ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਅੱਜ ਸਾਡੇ ਭਰਾ, ਸਾਡੇ ਮਿੱਤਰ, ਜਿਹੜਿਆਂ ਨੇ ਪਾਤੜਾਂ ਬਾਜ਼ਾਰ ਦੇ ਵਿੱਚ ਇੱਕ ਆਪਦੀ ਸ਼ੌਪ ਕੀਤੀ ਹੈ, Reddu Dairy farm, ਜਿਹੜਾ ਕਾਫੀ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਮਸ਼ਹੂਰ ਹੈ ਤੇ ਅੱਜ ਆਪਦੀਆਂ ਸ਼ੁੱਧ ਜ਼ਹਿਰ ਮੁਕਤ ਕਹਿ ਲਈਏ, ਸ਼ੁੱਧਤਾ ਦੇ ਨਾਲ ਘਰ ਦੇ ਪਿਓਰ ਦੁੱਧ ਦੀਆਂ ਘਰੇ ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ, ਜਿਹੜਾ ਦੇ ਵਿੱਚੋਂ ਬਾਈਆਂ ਨੇ ਆਪਦੇ ਪ੍ਰੋਡਕਟ ਤਿਆਰ ਕਰਕੇ ਬਰਫੀ ਹੈ, ਲੱਡੂ ਹੈ, ਬੇਸਣ ਦੇ ਲੱਡੂ ਹੈ, ਕੇਸਰ ਵਾਲਾ ਦੁੱਧ ਹੈ, ਦੇਸੀ ਘਿਓ ਹੈ, ਲੱਸੀ ਹੈ, ਕਾਫੀ ਆਈਟਮਾਂ ਜਿਹੜੀਆਂ ਤਿਆਰ ਕੀਤੀਆਂ ਨੇ, ਉਹ ਬਾਜ਼ਾਰ ਦੇ ਵਿੱਚ ਲੈ ਕੇ ਆਪਣੀ ਸ਼ੌਪ ਕੀਤੀ ਹੈ। ਤੋਂ ਮ- ਬੇਨਤੀ ਕਰਦੇ ਹਾਂ ਸਾਰੇ ਵੀਰਾਂ ਨੂੰ ਕਿ ਆਪਾਂ ਸਾਰੇ ਘਰ ਵਾਸਤੇ, ਕਿਸੇ ਪ੍ਰੋਗਰਾਮ ਵਾਸਤੇ, ਸਾਡੇ ਕੋਈ ਛੋਟਾ ਪ੍ਰੋਗਰਾਮ ਹੈ, ਸ਼ਗਨ ਹੈ, ਕੋਈ ਜਨਮ ਦਿਨ ਹੈ, ਕੋਈ ਵਿਆਹ ਦਾ ਪ੍ਰੋਗਰਾਮ ਹੈ, ਇੱਥੇ ਆਰਡਰ ਵੀ ਬੁੱਕ ਕੀਤੇ ਜਾਂਦੇ ਆ ਤੇ ਬਾਜ਼ਾਰ ਦੀਆਂ ਹੋਰ ਕਾਫੀ ਦੁਕਾਨਾਂ ਦੇ ਉੱਤੇ ਵੀ ਮਠਿਆਈਆਂ, ਪਰ ਇੱਥੇ ਆਪਦੇ ਹੱਥੀਂ ਤਿਆਰ ਕੀਤਾ ਹੋਇਆ ਸਾਰੇ ਪ੍ਰੋਡਕਟ, ਸਾਰੀਆਂ ਆਈਟਮਾਂ ਬਾਈਆਂ ਦੀਆਂ ਹੈਗੀਆਂ, ਆਰਡਰ ਤੇ ਵੀ ਤਿਆਰ ਹੁੰਦੀਆਂ, ਵਿਆਹ ਵੀ ਭੁਗਤਾਏ ਜਾਂਦੇ ਆ। ਤੇ ਬੇਨਤੀ ਕਰਾਂਗੇ ਸਭ ਨੂੰ ਕਿ ਇਸ ਦੁਕਾਨ ਤੋਂ ਘਰ ਦੇ ਦੁੱਧ ਤੋਂ ਬਣੀ ਹੋਈ ਕੱਲੀ ਕੱਲੀ ਆਈਟਮ ਇੱਕ ਵਾਰੀ ਆ ਕੇ ਜ਼ਰੂਰ ਖਰੀਦੋ ਤੇ ਦੇਖੋ, ਖਰੀਦ ਕੇ ਚੈੱਕ ਕਰੋ ਕਿ ਪਿਓਰ ਹੈ ਜਾਂ ਉਹਦੇ ਵਿੱਚ ਮਿਲਾਵਟ ਹੈ, ਤਾਂ ਪਤਾ ਲੱਗ ਜਾਊਗਾ। ਜਿੰਨੀ ਕੁਆਲਿਟੀ ਦੇ ਨਾਲ, ਜਿੰਨੀ ਮਿਹਨਤ ਦੇ ਨਾਲ ਬਾਈ ਘਰੋਂ ਉੱਠ ਕੇ, ਛੋਟੇ ਲੈਵਲ ਤੋਂ ਉੱਠ ਕੇ ਅੱਜ ਵੱਡੇ ਲੈਵਲ ਤੇ ਕਹਾਂਗੇ, ਕਿਉਂਕਿ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਦੇ ਤਹਿਤ ਰੁਜ਼ਗਾਰ ਨਹੀਂ ਮਿਲਦੇ, ਤਾਂ ਬਾਈਆਂ ਨੇ ਆਪਦਾ ਰੁਜ਼ਗਾਰ ਵੀ ਤੋਰਿਆ। ਬੇਨਤੀ ਕਰਦੇ ਕਿ ਨੌਜਵਾਨੀ ਨੂੰ ਸੇਧ ਵੀ ਲੈਣੀ ਚਾਹੀਦੀ ਆ ਤੇ ਸਾਰੇ ਵੀਰ ਜਿੰਨੇ ਦੇਖਦੇ ਆ ਤਾਂ ਇਸ ਇੱਕ ਵਾਰੀ ਸ਼ੌਪ ਤੇ ਆ ਕੇ ਕੋਈ ਨਾ ਕੋਈ ਆਈਟਮ ਖਰੀਦ ਕੇ ਤੇ ਉਹਨੂੰ ਟੈਸਟ ਕਰਕੇ ਦੇਖੋ। ਸ਼ੁੱਧ ਘਰਾਂ ਦਾ ਤਿਆਰ ਕੀਤਾ ਹੋਇਆ ਹਰ ਇੱਕ ਆਈਟਮ ਤੁਹਾਨੂੰ ਇੱਥੋਂ ਮਿਲੂਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।